ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਨਮਸਕਾਰ ਸਰ, ਮੇਰਾ ਨਾਮ ਹੈ ਮਨਵੀਰ ਬਹਾਦਰ ਸ਼ਰਮਾ। ਮੈਂ ਸਿਟੀ ਮਿਸ਼ਨ ਮੈਨੇਜਰ ਹਾਂ ਡਿਸਟ੍ਰਿਕਟ ਤਰਨਤਾਰਨ ਏਡੀਸੀ ਆਫਿਸ ਵਿੱਚ।
ਤੇ ਅੱਜ ਜੋ ਇੱਥੇ ਇਹ ਅ, ਸੰਕਲਪ ਭਾਰਤ ਵਿਕਸਿਤ ਦੇ ਸੰਬੰਧ ਵਿੱਚ ਇਹ ਜਿਹੜੀ ਆ ਤੁਸੀਂ ਰੈਲੀ ਲੈ ਕੇ ਆਏ ਹੋ ਜਾਂ ਇਹ ਵੈਨ ਲੈ ਕੇ ਆਏ ਹੋ, ਉਸ ਸੰਬੰਧ ਦਾ ਕੀ ਮੈਸੇਜ ਆ ਪਬਲਿਕ ਨੂੰ?
ਸਰ, ਮੈਂ ਆਹ ਮੈਸੇਜ ਦੇਣਾ ਚਾਹੁੰਦਾ ਵਾਂ ਸਾਰੀ ਪਬਲਿਕ ਨੂੰ ਕਿ ਜਿਹੜੇ ਭਾਰਤ ਸਰਕਾਰ ਵੱਲੋਂ, ਸੈਂਟਰਲ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾਂਦੀਆਂ ਨੇ, ਉਹ ਗਰੀਬਾਂ ਤੱਕ ਪਹੁੰਚੀਆਂ ਜਾਣ, ਗਰੀਬਾਂ ਨੂੰ ਪਤਾ ਲੱਗ ਸਕੇ ਕਿ ਸੈਂਟਰਲ ਸਰਕਾਰ ਕੀ ਕੁਝ ਕਰ ਰਹੀ ਆ। ਇਸ ਵਾਸਤੇ ਆਹ ਕੈਂਪ ਮੋਦੀ ਸਰਕਾਰ ਜੀ, ਮਾਨਯੋਗ ਮੋਦੀ ਸਰਕਾਰ ਜੀ ਵੱਲੋਂ ਲਗਾਇਆ ਗਿਆ ਜੀ।
ਅੱਜ ਤੱਕ ਜਿਹੜੇ ਮੋਦੀ ਸਰਕਾਰ ਵੱਲੋਂ ਕਿੰਨੀਆਂ ਕੁ ਸਕੀਮਾਂ ਜਿਹੜੀਆਂ ਅ, ਮਤਲਬ ਕਿ ਗਰੀਬ ਲੋਕਾਂ ਦੇ ਲਈ ਜਾਂ ਭਾਰਤ ਵਾਸੀਆਂ ਦੇ ਲਈ ਦਿੱਤੀਆਂ ਗਈਆਂ?
ਸਕੀਮਾਂ ਤੇ ਜੀ ਬਹੁਤ ਜ਼ਿਆਦੀਆਂ ਹੈਗੀਆਂ ਵਾ, ਜਿਵੇਂ ਪੀ ਐਮ ਏ ਵਾਈ scheme ਹੋ ਗਈ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਸਵੈ ਨਿਧੀ ਸਕੀਮ, ਸਵੈ ਨਿਧੀ ਸਮਰਿੱਧੀ ਸਕੀਮ, ਜੋ ਜਨਨੀ ਸੁਰੱਖਿਆ ਬੀਮਾ ਯੋਜਨਾ, ਬਥੇਰੀਆਂ ਸਕੀਮਾਂ ਮੋਦੀ ਸਰਕਾਰ ਜੀ ਵੱਲੋਂ ਚਲਾਈਆਂ ਗਈਆਂ ਵਾ।
ਇੱਕ ਹੁਣ ਨਵੀਂ ਇੱਕ ਜਿਹੜੀ ਸਕੀਮ ਆਈ ਆ ਪੀਐਮ ਵਿਸ਼ਵਕਰਮਾ ਸਕੀਮ, ਉਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਤੇ ਕੀ ਮੈਸੇਜ ਹੈ ਤੁਹਾਡਾ?
ਮੈਂ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਬਾਰੇ ਕਹਿਣਾ ਚਾਹੁੰਦਾ ਵਾਂ ਕਿ ਸਰਕਾਰ ਵੱਲੋਂ ਆਹ ਸਕੀਮ ਬੜੀ ਵਧੀਆ ਚਲਾਈ ਗਈ ਆ, ਜਿਹਦੇ ਵਿੱਚ ਗਰੀਬਾਂ ਨੂੰ ਕੋਈ ਕੰਮਕਾਜ ਕਰਨ ਵਾਸਤੇ ਪੈਸੇ ਦਿੱਤੇ ਜਾਣਗੇ। ਲੱਖ ਰੁਪਈਆ ਤੱਕ ਸਰਕਾਰ ਦੇ ਰਹੀ ਆ। ਕੋਈ ਜਿਹੜਾ ਬੰਦਾ ਕੋਈ ਕੰਮਕਾਜ ਸ਼ੁਰੂ ਕਰਨਾ ਚਾਹੁੰਦਾ, ਸਰਕਾਰ ਵੱਲ ਉਹਨਾਂ ਨੂੰ ਦ- ਦੇਵੇਗੀ, ਪ੍ਰਦਾਨ ਕਰਵਾਉਂਦੀ ਪਈ ਆ।
ਇਹਦੇ ਵਿੱਚ ਪੰਦਰਾਂ ਸਕੀਮਾਂ ਹੈ, ਉਹਨਾਂ ਪੰਦਰਾਂ ਸਕੀਮਾਂ ਤੋਂ ਤੁਸੀਂ ਜਾਣੂ ਕਰਵਾ ਸਕਦੇ ਹੋ?
ਇਹ
ਜਿਸ ਤਰ੍ਹਾਂ ਅ, ਮੈਂ ਦੱਸ ਦਿੰਦਾ, ਉਹਦੇ ਵਿੱਚ ਅ, ਜਿਹੜੀਆਂ ਅ, ਲੜਕੀਆਂ ਜਾਂ ਬੁਟੀਕ ਕਰਦੀਆਂ ਜਾਂ ਇਦਾਂ ਦੇ ਕੰਮ ਕਰਦੀਆਂ, ਉਹਨਾਂ ਵਾਸਤੇ ਅ, ਮਿਸ- ਮਿਸਤਰੀ ਨੇ ਜਾਂ ਇਦਾਂ ਦੇ ਸਾਰੇ ਕੰਮ ਕਰਦੇ ਹਾਂ। ਸਾਡੇ ਨਾਲ ਮੈਡਮ ਆ, ਅਸੀਂ ਉਹਨਾਂ ਦੇ ਨਾਲ ਕਰਾਂਗੇ ਇਸ ਵਿਸ਼ੇ ਤੇ ਗੱਲਬਾਤ। ਹਾਂਜੀ, ਵਿਸ਼ਵਕਰਮਾ ਸਕੀਮ ਦੇ ਵਿੱਚ ਕਿਹੜੀਆਂ-ਕਿਹੜੀਆਂ ਸਕੀਮਾਂ ਹੈ, ਪੰਦਰਾਂ ਸਕੀਮਾਂ, ਉਹਨੇ- ਉਹਨੇ ਉਹਦੇ ਤੋਂ ਜਾਣੂ ਕਰਵਾਓ ਤੁਸੀਂ।
ਹਾਂਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਵਾਲੀ ਆਂਦੀ ਹੈ ਕਿ ਜਿਹੜਾ ਕੋਈ ਬੁਟੀਕ ਦਾ ਕੰਮ ਕਰਦਾ ਹੈ ਉਹ ਆਏਗਾ, ਕੋਈ ਝਾੜੂ ਬਣਾਉਂਦਾ ਹੈ, ਕੋਈ ਸੁਨਿਆਰ ਹੈ, ਲੁਹਾਰ, ਤਰਖਾਣ, ਕੋਈ ਵੀ ਆਪਣਾ ਹੱਥ ਦੇ ਨਾਲ ਜਿਹੜਾ ਮਜ਼ਦੂਰੀ ਕਰਦਾ ਹੈ, ਉਹ ਇਸ ਕਿੱਤੇ ਦੇ ਵਿੱਚ ਆਉਂਦਾ ਹੈ ਵਿਸ਼ਵਕਰਮਾ ਯੋਜਨਾ ਦੇ ਵਿੱਚ।
ਤੇ ਇਹਦੇ ਵਿੱਚ ਮਤਲਬ ਕੀ ਕਰਨਾ ਪਊਗਾ ਉਹਨਾਂ ਨੂੰ, ਕਿਹੜੇ ਫਾਰਮ ਫਿਲ ਕਰਨੇ ਪੈਣਗੇ?
ਜਿਹੜਾ ਰੋਜ਼ਗਾਰ ਦਫ਼ਤਰ ਹੋਏਗਾ, ਉੱਥੇ ਜਾ ਕੇ ਉਹਨਾਂ ਨੂੰ ਫੋਰਮ ਫਿਲ ਕਰਨੇ ਪੈਣਗੇ। ਉਸ ਤੋਂ ਬਾਅਦ ਉਹ ਯੂ ਐਲ ਬੀ ਲੈਵਲ 'ਤੇ ਆਉਣਗੇ, ਉੱਥੋਂ ਵੇਰੀਫਾਈ ਹੋ ਕੇ ਡੀ ਸੀ ਸਰ ਦੇ ਪੋਰਟਲ 'ਤੇ ਜਾਣਗੇ ਉਹ ਸਾਰੇ।
ਤੇ ਉਹਦੇ ਅ, ਇਹਦੇ ਵਿੱਚ ਮਤਲਬ ਕਿੰਨਾ ਕੁ ਮਤਲਬ ਜਿਹੜਾ ਫਾਇਦਾ ਆਮ ਪਬਲਿਕ ਨੂੰ ਹੋ ਸਕਦਾ ਜਾਂ?
ਆਮ ਪਬਲਿਕ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ, ਕਿਉਂਕਿ ਇਹ ਜਿਹੜਾ ਹੱਥੀਂ ਕੰਮ ਕਰ ਰਹੇ ਆ, ਉਹਨਾਂ ਨੂੰ ਇਹ ਜ਼ਿਆਦਾ ਫਾਇਦਾ ਹੋ ਰਿਹਾ ਜਿਨ੍ਹਾਂ ਨੇ ਬੇਸਿਕ ਕੰਮ ਸ਼ੁਰੂ ਕਰਨਾ ਹੈ।
Thank you madam. ਸਾਡੇ ਨਾਲ ਅ, ਨਗਰ ਪੰਚਾਇਤ ਦੇ ਜੋ ਅ, ਸਤਨਾਮ ਭਾਜੀ, ਉਹਨਾਂ ਨਾਲ ਵੀ ਅਸੀਂ ਕਰਾਂਗੇ ਗੱਲਬਾਤ। ਭਾਜੀ, ਤੁਸੀਂ ਅੱਜ ਜਿਹੜਾ ਇਹ ਅ, ਮਤਲਬ ਰੈਲੀ ਪਹੁੰਚੀ ਇੱਥੇ, ਆਪਣੇ ਕੋਲੇ ਵੈਨ ਪਹੁੰਚੀ ਆ ਸੰਕਲਪ ਭਾਰਤ ਵਿਕਸਿਤ ਭਾਰਤ ਦੇ ਤਹਿਤ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੇ ਰੈਲੀ ਵਾਲੇ ਅਫਸਰ ਸਾਹਿਬਾਨ ਪਹੁੰਚੇ ਆ, ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਜੋ ਵੀ ਆਪਣੇ ਮੋਦੀ ਸਾਹਿਬ ਵੱਲੋਂ ਜਿੰਨੀਆਂ ਵੀ ਸਕੀਮਾਂ ਚਲਾਈਆਂ ਗਈਆਂ, ਇਹਨਾਂ ਸਕੀਮਾਂ ਦਾ ਜੋ ਸਾਡੇ ਕੋਲ ਲਾਭ ਆ ਰਿਹਾ ਹੈ, ਉਹ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ, ਗਰੀਬ ਲੋਕਾਂ ਤੱਕ।
ਤੇ ਕਿੰਨੇ ਕੁ ਜਿਹੜਾ ਮਤਲਬ ਹੋਰ ਅ, ਤੁਹਾਨੂੰ ਅ, ਜਿਹੜੇ ਲਾਭ ਜਿਹੜੇ ਲੋਕਾਂ ਨੂੰ ਮਿਲ ਸਕਦੇ ਨੇ ਵਿੱਚ?
ਲੋਕਾਂ ਨੂੰ ਲਾਭ ਜੋ ਵੀ ਸਰਕਾਰ ਵੱਲੋਂ ਹਦਾਇਤਾਂ ਹੁੰਦੀਆਂ ਹੈ, ਉਹ ਹਦਾਇਤਾਂ ਦੇ ਮੁਤਾਬਕ ਹੀ ਮਤਲਬ ਦਿੱਤੀਆਂ ਜਾ ਰਹੀਆਂ।
ਠੀਕ ਹੈ, thank you.
ਹਾਂਜੀ।